ਠੀਕ ਹੈ ਜੀ। ਉਧਰਲੀ ਸਾਈਡ ਆਪਣਾ ਘੁੰਮ ਕੇ ਦੇਖੋ ਨਾ, 3 ਸਪੀਡ ਇੱਕੋ ਲੀਵਰ ਨਾਲ ਆਪਾਂ ਕੀਤਾ ਹੋਇਆ ਇਹਨੂੰ, ਜਿੱਥੇ ABC ਤਿੰਨੇ ਸਪੀਡਾਂ 'ਚ ਮਿਲਦਾ ਆਪਾਂ ਨੂੰ ਇਹ ਲੀਵਰ, ਜੋ ਅੱਜ ਦੇ ਸਮੇਂ ਵਿੱਚ ਰਿਕੁਆਇਰਮੈਂਟ ਹੈ ਸੁਪਰ ਸੀਡਰ ਵਾਸਤੇ ਵੀ ਲੋ ਤੋਂ ਲੋ ਸਪੀਡ ਚਾਹੀਦੀ ਸੁਪਰ ਸੀਡਰ ਵਾਸਤੇ, ਤਾਂ ਚੱਲੇ ਕੰਮ ਦੀ ਪ੍ਰੋਬਲਮ ਸਹੀ ਹੋਵੇ, ਮਿੱਟੀ ਦੀ ਮਲਾਈ ਸਹੀ ਹੋਵੇ। ਠੀਕ ਹੈ ਜੀ। ਇਹ ਆਪਣੀ ਹਿੱਚ ਹੈ, ਆਪਾਂ ਪਿੱਛੇ ਹੈਵੀ ਕੀਤੀ ਹੋਈ ਇਹਦੀ, ਟੌਪ ਲਿੰਕ ਵਾਸਤੇ ਡਬਲ ਡਿਸਟ੍ਰੀਬਿਊਟਰ ਦਿੱਤਾ ਪਿੱਛੇ ਇੰਪਲੀਮੈਂਟ ਪਾਉਣ ਵਾਸਤੇ ਪਿੱਛੇ ਆਪਾਂ ਨੇ ਪੋਜੀਸ਼ਨ ਸੈਕਟਰ ਲੀਵਰ ਵੀ ਪਿੱਛੋਂ ਕੀਤਾ ਹੈ।
ਜੀ। ਲਿਫਟ ਕਪੈਸਿਟੀ ਕਿੰਨੀ ਦੱਸ ਰਹੇ ਹੋ ਤੁਸੀਂ?
ਵੀ ਆਪਾਂ ਇਹ 2000 kg।
ਦਰਸ਼ਕੋ, ਜਿਹੜੀ ਆਪਾਂ ਕਹਿ ਦਈਏ ਵੀ ਸੁਪਰ ਸੀਡਰ ਦੀ ਮਤਲਬ ਵਜਨ ਕਹਿ ਦਈਏ, ਉਹ ਬਾਈ 12 13 ਕੁਇੰਟਲ ਹੀ ਹੁੰਦਾ ਨਾ,
ਉਹ 9 ਕੁਇੰਟਲ ਦਾ ਲਗਭਗ ਸੁਪਰ ਸੀਡਰ ਨਾਲ 2 ਕੁਇੰਟਲ ਬੀਜ ਪੈ ਜਾਂਦਾ ਜੀ, 11 ਕੁ ਕੁਇੰਟਲ ਦਾ weight ਬਣਦਾ ਉਹਦਾ।
11 12 ਕੁਇੰਟਲ ਦੀ ਮੰਨ ਕੇ ਚੱਲੀਏ ਹਨਾ।
ਹਾਂਜੀ, ਬਸ ਮੈਕਸਿਮਮ।
ਪਰ ਇਹਦੀ ਕਪੈਸਿਟੀ ਕਹਿ ਦਈਏ ਵੀ 20 ਕੁਇੰਟਲ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਦੋਸਤੋ, ਅੱਜ ਆਪਾਂ ਪ੍ਰੀਤ ਟਰੈਕਟਰ ਦੀ ਏਜੰਸੀ 'ਚ ਆਏ ਹੋਏ ਹਾਂ ਬੁਢਲਾਡੇ, ਤੇ ਇੱਥੇ ਟੀਮ ਆਈ ਹੋਈ ਆ ਪ੍ਰੀਤ ਏਜੰਸੀ ਚੋਂ, ਪ੍ਰੀਤ ਕੰਪਨੀ ਚੋਂ ਕਹਿ ਦਈਏ। ਜਿਹੜਾ ਪ੍ਰੀਤ ਏਜੰਸੀ ਜਿਵੇਂ ਹੁਣ 6049 ਜਾਂ ਇਹਨਾਂ CRD tractor ਆਏ ਨੇ, 4x4 ਆਏ ਨੇ, ਸਾਰੀਆਂ ਉਹਨਾਂ ਬਾਰੇ ਗੱਲਾਂ ਬਾਤਾਂ ਕਰਾਂਗੇ, ਨਾਲੇ ਤੁਹਾਨੂੰ ਜਾਣੂ ਕਰਾਵਾਂਗੇ। ਜਿਹੜੀ ਟੀਮ ਆਈ ਆ, ਆਜੋ ਪਹਿਲਾਂ ਆਪਾਂ ਉਹਨਾਂ ਨਾਲ ਮਿਲਦੇ ਹਾਂ। ਆਪਾਂ ਏਜੰਸੀ ਦੇਖ ਰਹੇ ਹੋ ਤੁਸੀਂ, ਬੁਢਲਾਡੇ ਏਜੰਸੀ 'ਚ ਖੜੇ ਹਾਂ ਜੀ। ਬਾਈ ਉਹਨਾਂ ਨੇ ਫੋਨ ਕੀਤਾ ਸੀ ਵੀ ਜਿਹੜੀ ਸਾਡੀ ਟੀਮ ਆਈ ਹੈ, ਸਾਡੀ ਟੀਮ ਨੂੰ ਮਤਲਬ ਤੁਹਾਡੇ ਰੂਬਰੂ ਕਰਵਾਈਏ। ਆਜੋ ਆਪਾਂ ਬਾਕੀ ਮਿਲਦੇ ਹਾਂ ਜੀ। ਇਸ ਟੀਮ ਦੇ ਵਿੱਚੋਂ ਕਹਿ ਦਈਏ ਵੀ ਏਰੀਆ ਮੈਨੇਜਰ ਸਾਹਿਬ ਤੇ ਇੰਜੀਨੀਅਰ ਸਾਹਿਬ ਆਏ ਹੋਏ ਨੇ। ਆਹ ਟਰੈਕਟਰ ਨਾਲ ਆਪਾਂ ਜਾਣੂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੋਂ ਪਰਮਿੰਦਰ ਸਿੰਘ ਤੇ ਬਾਈ ਰਣਧੀਰ ਸਿੰਘ ਬਾਈ, ਸਤਿ ਸ਼੍ਰੀ ਅਕਾਲ। ਬਾਈ ਜਗਦੀਪ ਖੜੇ ਨੇ ਹਨਾ। ਬਾਈ ਸਤਿ ਸ਼੍ਰੀ ਅਕਾਲ ਤੁਹਾਨੂੰ ਹਨਾ, ਸਾਡੀ ਕੈਮਰਾ ਟੀਮ ਵੱਲੋਂ, ਦਰਸ਼ਕਾਂ ਵੱਲੋਂ ਹਨਾ। ਤੇ ਗੱਲਬਾਤ ਜਿਵੇਂ ਆਪਾਂ ਇੱਧਰ ਆ ਜਾਓ, ਆਹ ਦਿਖਾ ਦਿਓ ਮਾੜਾ ਇੱਧਰੋਂ। ਜਿਵੇਂ ਆਪਾਂ ਆਹ 6049 ਹਨਾ, ਵੀ ਇਹ 6049 ਜਿਹੜੀ ਲਿਖਿਆ ਮਤਲਬ ਕੰਪਨੀ ਨੇ ਇੱਕ ਟਰੈਕਟਰ ਦਾ ਨਾਂ ਦੱਸਣ ਵਾਸਤੇ, ਮਤਲਬ ਇੱਕ ਲੁੱਕ ਦਿਖਾਉਣ ਵਾਸਤੇ ਹਨਾ, ਜਾਂ ਇਹ ਕਹਿ ਦਈਏ ਜਾਂ ਮਤਲਬ ਇਹ ਕੀ ਚੀਜ਼ ਦਰਸਾਉਂਦੀ ਜਾਂ HP ਦਰਸਾਉਂਦੀ ਹੈ ਬਾਈ ਇਹ?
ਮਾਡਲ ਵੀ ਹੈਗਾ 6049 ਤੇ 60 HP category ਦੇ ਵਿੱਚ ਹੈ।
ਜੀ ਬਾਈ। ਜੀ।
ਤੇ ਜਿਹੜੀ ਇਹਦੇ ਅੱਗੇ ਆਉਂਦਾ 49, ਸਾਡਾ ਇੱਕ ਤਰ੍ਹਾਂ ਦੀ ਬ੍ਰਾਂਡ ਹੈਗਾ ਜੀ। ਸਾਰੇ ਸਾਡਾ ਜੋ ਵੀ ਪ੍ਰੀਤ ਤੇ ਆਉਂਦੇ ਨੇ ਸਾਰੇ ਮਾਡਲ ਸਾਡੇ ਲਾਸਟ ਦੇ ਵਿੱਚ ਇਹਨਾਂ ਦੇ 49 ਹੀ ਆਉਂਦਾ, ਸਾਰਿਆਂ ਦੇ ਵਿੱਚ 49 ਹੀ ਆਉਂਦੇ ਨੇ।
ਜੀ ਬਾਈ।
ਜਿਵੇਂ ਸਾਡੇ ਟਰੈਕਟਰ ਜਿਹੜੇ ਅਸੀਂ ਬਣਾਉਂਦੇ ਹਾਂ ਕਿ 26 HP ਤੋਂ ਸ਼ੁਰੂ ਹੋ ਜਾਂਦੇ ਨੇ, 26 49 ਤੋਂ ਲੈ ਕੇ ਸਾਡਾ 90 49 ਤੱਕ ਦੇ, ਇੱਥੇ 90 HP ਤੱਕ ਦੇ ਕੈਟਾਗਰੀ ਟਰੈਕਟਰ ਆਉਂਦੇ ਨੇ।
ਜੀ।
ਅੱਗੇ ਜਿੰਨਾ ਵੀ ਆਉਂਦਾ ਕਿ ਜਾਣੀ ਕਿ 26, 35 49, 45 49, ਉਹ ਅੱਗੇ ਸਾਰੇ ਇਹਨਾਂ ਦੀ ਕੈਟਾਗਰੀ ਦੇ ਹਿਸਾਬ ਨਾਲ ਜਿਹੜੀ ਇਹਨਾਂ ਦੀ HP category ਆ ਜਾਂਦੀ ਹੈ ਜੀ। ਪਿੱਛੇ 49 ਸਾਡਾ ਆਪਣਾ ਬ੍ਰਾਂਡ ਤੇ ਰਹਿੰਦਾ ਹੈ।
ਜੀ। ਤੇ ਇਹ ਇੱਕ ਪਹਿਲਾਂ ਨਾਲੋਂ ਮਤਲਬ ਰੰਗ ਦਾ ਥੋੜਾ ਜਿਹਾ ਫਰਕ ਪਾਤਾ, ਪਹਿਲਾਂ ਹਰੇ ਰੰਗ ਚ ਆਉਂਦੇ ਸੀ ਹਨਾ।
ਇਹ ਹੁਣ ਤੁਹਾਡਾ ਨਹੀਂ, ਹਰਾ ਹੁਣ ਵੀ ਆ ਰਿਹਾ ਜੀ ਤੇ ਬਲੂ ਵੀ ਆ ਰਿਹਾ, ਕਲਰ ਦੋਨੋਂ ਹੀ ਆ ਰਹੇ ਨੇ ਕਿ ਹਾਂ।
ਅੱਛਾ ਜੀ।
ਬਸ ਅੱਜ ਕੱਲ੍ਹ ਸ਼ੋਅ ਦਾ ਥੋੜਾ ਜਿਹਾ ਸਮੇਂ ਚੇਂਜ ਕੀਤਾ ਹੈ।
ਤੇ ਇਹਦੀ ਸ਼ੋ ਪਲਾਸਟਿਕ ਦੀ ਤਾਂ ਨਹੀਂ ਆਉਂਦੀ?
ਨਹੀਂ ਨਹੀਂ ਨਹੀਂ, ਪਲਾਸਟਿਕ ਦੀ ਨਹੀਂ ਹੈਗੀ ਸ਼ੋਅ ਹੈਗੀ ਆਪਣੀ ਸਾਰੀ ਜੀ, ਫਾਈਬਰ ਸ਼ੋਅ ਸੀ।
ਤੇ ਪਹਿਲਾਂ ਨਾਲੋਂ ਕੁਛ ਫਰਕ ਪਾਇਆ ਚੇਂਜ?
ਸ਼ੋਅ ਥੋੜਾ ਜਿਹਾ ਦੀ ਹੈ ਕਿ ਸੋਨੇ ਪਿੱਛੇ ਜੇ ਚੇਂਜ ਕੀਤੀ ਆ ਸ਼ੋਅ ਥੋੜਾ ਜਿਹਾ ਅਸੀਂ ਨੇ ਸਾਈਜ਼ ਦੇ ਵਿੱਚ ਥੋੜੀ ਜਿਹੀ ਲੈਂਥ ਇਹਦੀ ਅੱਗੇ ਤੋਂ ਵਧੀਆ ਪਹਿਲਾਂ ਨਾਲੋਂ।
ਲੁੱਕ ਵੀ ਪਹਿਲਾਂ ਨਾਲੋਂ ਸੋਹਣੀ ਬਣ ਗਈ ਹੈ ਨਾ।
ਹਾਂ, ਥੋੜਾ ਜਿਹਾ ਹੈ ਕਿ ਅੱਗੇ ਜਿਵੇਂ ਕਿ ਫਰੰਟ ਦੇ ਵਰਗਾ ਹੈਗਾ ਵੀ ਏਅਰ ਵਗੈਰਾ ਚੰਗੀ ਤਰ੍ਹਾਂ ਸਾਰੀ ਆ ਜਾਂਦੀ ਹੈ ਕਿ ਉਹਦੇ ਲਈ ਹੋ ਗਿਆ।
ਹਾਂ,
ਪਹਿਲਾਂ ਥੋੜਾ ਜਿਹਾ ਅੱਗੇ ਨੂੰ ਗੋਲ ਸੀ ਸ਼ੋ, ਹੁਣ ਅਸੀਂ ਨੇ ਬਿਲਕੁਲ ਸਟ੍ਰੇਟ ਕਰਤੀ ਹੈ। ਉਹਦੇ ਨਾਲ ਵੀ ਹਵਾ ਦਾ ਜਿਹੜਾ ਕਿ ਸਾਰਾ ਪ੍ਰੈਸ਼ਰ ਵਗੈਰਾ ਸਾਰਾ ਰੇਡੀਏਟਰ ਤੇ ਵਗੈਰਾ ਪ੍ਰੋਪਰ।
ਤੇ ਪਹਿਲਾਂ ਨਾਲੋਂ ਇਹਦਾ ਵਜਨ ਵੀ ਵਧਾਇਆ ਘਟਾਇਆ, ਕਿੰਨਾ ਕੁ ਵਜਨ ਕਿੰਨਾ ਕੁ ਹੋਊ,
ਨਹੀਂ, ਵਜਨ ਵਗੈਰਾ ਮੋਸਟਲੀ ਸੇਮ ਹੀ ਨੇ ਕਿ ਥੋੜੇ ਬਹੁਤੇ ਆ ਵੀ ਚੱਲ ਜੋ ਵੀ ਆਪਣਾ ਇਹਦੇ ਵਿੱਚ ਆ ਰਿਹਾ ਕਿ ਇਹ 24 ਕੁਇੰਟਲ ਦੀ ਟਰੈਕਟਰ ਆ ਰਿਹਾ ਜੀ ਹਾਂਜੀ।
ਕਿੰਨਾ ਕੁ ਵਜਨ ਮੰਨ ਕੇ ਚੱਲਾਂਗੇ ਇਹਦਾ? 24 ਦੇ ਲੱਗ। ਤੇ ਹੋਰ ਕੀ ਚੇਂਜਸ ਆਏ ਆ ਕੰਪਨੀ ਵੱਲੋਂ?
ਹੋਰ ਤੇ ਦੇਖੋ ਜੀ, ਇਹ 60 HP category ਦਾ ਟਰੈਕਟਰ ਹੈ ਜੀ, ਚਾਰ ਸਿਲੰਡਰ ਹੈਗਾ, 4080 ਸੀਸੀ ਦਾ ਇਹਦਾ ਇੰਜਨ ਹੈ ਜੀ ਸਾਰੇ ਦਾ ਸਰ।
ਤੇ ਹਾਂਜੀ, ਤੇ ਗੇਅਰ ਬਾਰੇ ਗੱਲਬਾਤ ਕਰਾਂਗੇ।
ਹਾਂ, ਗੇਅਰ ਹੈ ਸਰ, ਇਹ 3 ਸਪੀਡ ਗੇਅਰ ਹੈ ਜੀ।
ਅੱਛਾ ਜੀ।
ਹਾਂ।
ਤੇ ਆਹ 3 ਸਪੀਡ ਵਾਲਾ ਆ ਗਿਆ।
ਹਾਂਜੀ।
ਇਹ 3 ਸਪੀਡ ਯਾਰ, ਸਾਈਡ ਸ਼ਿਫਟ ਚ ਹੈ ਆਪਣਾ ਇਹ।
ਅੱਛਾ ਜੀ।
ਹਾਂਜੀ, ਇਹਦੀ ਆਪਣੀ 2000 kg ਦੀ ਲਿਫਟ ਕਪੈਸਿਟੀ ਲਿੱਤੀ ਆਪਾਂ ਨੇ ਇਹਨੂੰ, ਠੀਕ ਹੈ ਜੀ। ਉਧਰਲੀ ਸਾਈਡ ਆਪਣਾ ਘੁੰਮ ਕੇ ਦੇਖੋ ਨਾ, 3 ਸਪੀਡ ਇੱਕੋ ਲੀਵਰ ਨਾਲ ਆਪਾਂ ਕੀਤਾ ਹੋਇਆ ਇਹਨੂੰ, ਜਿੱਥੇ ABC ਤਿੰਨੇ ਸਪੀਡਾਂ 'ਚ ਮਿਲਦਾ ਆਪਾਂ ਨੂੰ ਇਹ ਲੀਵਰ, ਜੋ ਅੱਜ ਦੇ ਸਮੇਂ ਵਿੱਚ ਰਿਕੁਆਇਰਮੈਂਟ ਹੈ ਸੁਪਰ ਸੀਡਰ ਵਾਸਤੇ, ਵੀ ਲੋ ਤੋਂ ਲੋ ਸਪੀਡ ਚਾਹੀਦੀ ਸੁਪਰ ਸੀਡਰ ਵਾਸਤੇ, ਤਾਂ ਚੱਲੇ ਕੰਮ ਦੀ ਪ੍ਰੋਬਲਮ ਸਹੀ ਹੋਵੇ, ਮਿੱਟੀ ਦੀ ਮਲਾਈ ਸਹੀ ਹੋਵੇ, ਠੀਕ ਹੈ ਜੀ। ਇਹ ਆਪਣੀ ਹਿੱਚ ਹੈ, ਆਪਾਂ ਪਿੱਛੇ ਹੈਵੀ ਕੀਤੀ ਹੋਈ ਇਹਦੀ, ਟੌਪ ਲਿੰਕ ਵਾਸਤੇ ਡਬਲ ਡਿਸਟ੍ਰੀਬਿਊਟਰ ਦਿੱਤਾ ਪਿੱਛੇ ਇੰਪਲੀਮੈਂਟ ਪਾਉਣ ਵਾਸਤੇ ਪਿੱਛੇ ਆਪਾਂ ਨੇ ਪੋਜੀਸ਼ਨ ਸੈਕਟਰ ਲੀਵਰ ਪਿੱਛੋਂ ਕੀਤਾ ਹੈ।
ਜੀ। ਲਿਫਟ ਕਪੈਸਿਟੀ ਕਿੰਨੀ ਦੱਸ ਰਹੇ ਹੋ ਤੁਸੀਂ?
ਵੀ ਆਪਾਂ ਇਹ 2000 kg।
ਦਰਸ਼ਕੋ, ਜਿਹੜੀ ਆਪਾਂ ਕਹਿ ਦਈਏ ਵੀ ਸੁਪਰ ਸੀਡਰ ਦੀ ਮਤਲਬ ਵਜ਼ਨ ਕਹਿ ਦਈਏ, ਉਹ ਬਾਈ 12-13 ਕੁਇੰਟਲ ਹੀ ਹੁੰਦਾ ਹਨਾ,
ਉਹ 9 ਕੁਆਂਟਲ ਦਾ ਲਗਭਗ ਸੁਪਰ ਸੀਡਰ ਨਾਲ 2 ਕੁਆਂਟਲ ਬੀਜ ਪੈ ਜਾਂਦਾ ਜੀ, 11 ਕੁ ਕੁਆਂਟਲ ਦਾ weight ਬਣਦਾ ਉਹਦਾ।
11-12 ਕੁਇੰਟਲ ਦੀ ਐਵਰੇਜ ਕਰਦੀ ਹੈ ਨਾ।
ਹਾਂਜੀ, ਬਸ ਮੈਕਸਿਮਮ ਦੋ।
ਪਰ ਇਹਦੀ ਕਪੈਸਿਟੀ ਕਹਿ ਦਈਏ ਵੀ 20 ਕੁਇੰਟਲ, 20 ਕੁਇੰਟਲ ਸਾਫ ਜੇ ਪੰਜਾਬੀ ਸ਼ਬਦਾਂ 'ਚ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ, ਠੀਕ ਜੀ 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 ਜੀ,
ਤੇ ਜਿਵੇਂ ਆਪਾਂ ਆਮ ਕਿਸਾਨ ਕਹਿੰਦੇ ਵੀ ਕਿੰਨੇ ਕੁਇੰਟਲ, ਤੇ ਮਤਲਬ ਫਿਰ ਵੀ ਆਪਣਾ ਵੀ ਹੈਗੀ ਇਹਦੀ ਪਾਵਰ
ਬਸ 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 ਆਰਾਮ ਨਾਲ ਜੀ, ਕੋਈ ਦਿੱਕਤ ਨਹੀਂ ਹੈ, ਬਿਲਕੁਲ ਸਹੀ ਚੱਲਦਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਲਿਫਟ ਕਪੈਸਿਟੀ ਵਗੈਰਾ ਵਗੈਰਾ। ਆਪਣੇ PTO ਹੈ, 540 PTO 'ਚ ਮਿਲਦਾ ਆਪਾਂ ਨੂੰ ਇਹ, ਠੀਕ ਹੈ ਜੀ।
ਜੀ।
ਤਿੰਨ ਤਰ੍ਹਾਂ, ਇੱਕ ਤਾਂ ਲਾਈਵ PTO ਮਿਲਦੀ ਹੈ, ਇੱਕ ਗਰਾਊਂਡ PTO ਹੈ, CR PTO ਵੀ ਹੈ। ਇੱਥੇ ਤਿੰਨੇ PTO ਮਿਲਦੀ ਹੈ ਆਪਾਂ ਨੂੰ, ਇਹਦੇ 'ਚ ਤਿੰਨ PTO ਮਿਲਦੀ ਹੈ।
ਤਿੰਨ ਪੀਟੀਓ ਚ ਆ ਜੀ
ਜੇ ਆਪਾਂ ਇਹਨੂੰ ਗਰਾਊਂਡ ਤੇ ਚਲਾਉਣਾ, ਗਰਾਊਂਡ 'ਚ ਵੀ ਚੱਲੇਗਾ, ਖੜੇ 'ਚ ਰਿਵਰਸ ਚਲਾਉਣਾ, ਰਿਵਰਸ ਵੀ ਚੱਲਦਾ, ਫਾਰਵਰਡ ਵੀ ਚੱਲਦਾ, ਮਲਟੀ ਸਪੀਡ PTO ਵੀ ਹੈ ਆਪਣੀ।
ਜੀ ਜੀ। ਤੇ ਗੱਲ ਮਗਰਾਟਾਂ ਬਾਰੇ ਕਰੇ, ਕਾਫੀ ਮਜ਼ਬੂਤੀ ਚ ਆ ਗਿਆ ਪਹਿਲਾਂ।
ਹਾਂਜੀ, ਇਹ ਹੈਵੀ ਡਿਊਟੀ ਜਾਈ, ਕੋਈ ਉਹ ਨਹੀਂ ਹੈਗੀ ਦਿੱਕਤ ਇਹਨਾਂ 'ਚ ਬਿਲਕੁਲ।
ਹਾਂ, ਪਿੱਛੋਂ ਵੀ ਲੁੱਕ ਸੋਹਣੀ ਬਣਾਤੀ ਹੈ
ਹਾਂ, 16 9 ਦੇ ਟਾਇਰ, 16 ਨੂੰ 28 ਦੇ ਟਾਇਰਾਂ 'ਚ ਆ ਜੀ, ਇਹ ਵੱਡਾ ਟਾਇਰ ਆ ਕੋਈ।
ਆਹ ਡਬਲ ਡਿਸਟ੍ਰੀਬਿਊਟਰ ਹੈ,
ਇਹ ਡਬਲ ਐਕਟਿਵ ਡਿਸਟ੍ਰੀਬਿਊਟਰ ਹੈ। ਇਹ ਆਪਾਂ ਜੇ ਡਬਲ ਆਰ ਸਿੰਗਲ ਕਰਨ ਦੇ ਦੋ ਹੀ ਆਪਸ਼ਨ ਹੈ।
ਕੁਛ ਵੀ ਮਤਲਬ ਅਲੱਗ ਤੋਂ ਕਰਾਉਣ ਦੀ ਲੋੜ ਨਹੀਂ ਹੁੰਦੀ।
ਨਹੀਂ ਨਹੀਂ, ਇਹ 'ਚ ਆਪਾਂ ਡਬਲ ਆਰ ਸਿੰਗਲ ਕਰਨ ਦੇ ਦੋ ਹੀ ਆਪਸ਼ਨ ਹੁੰਦੇ ਆ ਜੀ।
ਜੀ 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 ਜੀ, ਬਿਲਕੁਲ। ਤੇ ਅੱਗੋਂ ਸ਼ੋਅ ਦੇ ਵਿੱਚੋਂ ਆਪਾਂ ਦੇਖੀਏ ਨਾ ਵੀ ਕੀ ਕੁਛ ਨਵਾਂ ਹੋਰ ਦਿੱਤਾ ਗਿਆ।
ਇਹ ਆਪਣਾ ਲੌਕ ਨਾਲ ਖੁੱਲਦਾ ਜੀ,
ਅੱਛਾ, ਮਾੜਾ ਜਿਹਾ ਦੇਖੋ, ਆਪਣੇ ਆਪ ਚਲਾ ਜਾਣਾ ਹੈ ਨਾ, ਉੱਪਰ ਐਡਜਸਟੇਬਲ ਦਿੱਤਾ ਹੋਇਆ ਹੈ ਨਾ।
ਐਲੂਮੀਨੀਅਮ ਦਾ ਆਪਾਂ ਰੇਡੀਏਟਰ ਲਾਤਾ ਇਹਨੂੰ।
ਫਿਨਿਸ਼ਿੰਗ ਦੋਸਤੋ, ਫਿਨਿਸ਼ਿੰਗ ਦੇਖ ਲਓ, ਸੋਹਣੀ ਆ ਗਈ ਪਹਿਲਾਂ ਨਾਲੋਂ ਕੁੱਲ ਮਿਲਾ ਕੇ ਹੈ ਨਾ। ਤੇ ਹੋਰ ਇਹਦੇ ਚ ਕੀ ਕੁਛ ਨਵਾਂ ਦਿੱਤਾ ਗਿਆ ਬਾਈ?
ਆਪਾਂ ਏਅਰ ਕਲੀਨਰ 8 ਇੰਚੀ ਵੱਡੇ ਸਾਈਜ਼ ਦਾ ਲਾਇਆ, ਜੋ ਟਰੈਕਟਰ ਦੀ ਫਿਊਲ ਕੰਜੰਪਸ਼ਨ ਨੂੰ ਸਹੀ ਰੱਖਣ ਵਾਸਤੇ, ਪਾਵਰ ਪੂਰੀ ਟੇਕਣ ਵਾਸਤੇ।
ਜੀ
ਨਹੀਂ ਆਮ ਛੋਟਾ ਹੁੰਦਾ ਰੇ ਕੰਪਨੀ ਦਾ, ਆਪਾਂ 8 ਇੰਚੀ ਲਾਉਂਦੇ ਆ ਇਹਦੇ 'ਚ।
ਜੀ
ਆਪਾਂ ਰੇਡੀਏਟਰ ਵਿੱਚ ਐਲੂਮੀਨੀਅਮ ਦਾ ਲਾਇਆ, ਜੋ ਜ਼ਿਆਦਾ ਠੰਡਾ ਰੱਖਦਾ।
ਹੂੰ ਜੀ। ਤੇ ਪੰਪ 'ਚ ਕੁਛ ਹੋਰ ਵੱਖਰਾ ਕੀਤਾ ਆਪਾਂ?
ਪੰਪ ਨਹੀਂ, ਪੰਪ ਆਪਣਾ ਉਹੀ ਫਿਊਲ ਪੰਪ, ਇਨਲਾਈਨ ਪੰਪ ਹੀ ਆਉਂਦਾ ਇਹਦੇ 'ਚ, ਜੋ ਟਾਰਕ ਪਾਵਰ ਪੂਰੀ ਸਹੀ ਦਿੰਦਾ ਹੈ, ਇਨਲਾਈਨ ਪੰਪ 'ਚ ਹੀ ਆਉਂਦਾ ਆਪਣਾ ਇਹ, ਠੀਕ ਹੈ ਜੀ।
ਜੀ ਜੀ ਜੀ, ਬਿਲਕੁਲ।
ਇਹ ਆਪਣਾ ਇਹ 'ਚ ਲੀਵਰ ਲੱਗਿਆ ਜਿਹੜਾ 3 ਸਪੀਡ ਦਿੰਦਾ ਇੱਕ ਲੀਵਰ ਨਾਲ। ਇਹਦੇ ਪਿਛਲਾ ਟਾਇਰ ਕੰਪਨੀ ਦਾ ਟਾਇਰ ਪਿਛਲਾ ਆਪਣਾ 16 ਨੂੰ 28 ਦਾ ਹੁੰਦਾ, ਅਗਲਾ 750 16 ਦੇ ਹੁੰਦੇ ਜੀ।
ਕੰਪਨੀ ਬਣੀ ਹੋਈ
ਡਬਲ ਜੈਕ ਚ ਆਉਂਦਾ ਆਪਣਾ ਟਰੈਕਟਰ ਇਹ, ਨਹੀਂ ਆਮ ਸਿੰਗਲ ਚ ਹੁੰਦਾ, ਡਬਲ ਐਕਟਿਵ ਜੈਕ ਲੱਗਾ ਇਹਨੂੰ।
ਡਬਲ ਜੈਕ। ਆਹ ਜੈਕ ਦੇਖੋ ਵੀ, ਡਬਲ ਜੈਕ ਆ ਜੀ, ਪੂਰੀ ਵਧੀਆ ਸਹੂਲਤ ਦਿੱਤੀ ਗਈ ਪਹਿਲਾਂ ਨਾਲੋਂ ਹਨਾ, ਇੱਕ ਵੱਖਰਾ ਕਰਨ ਦੀ।
ਹਾਂ ਬਸ, ਹਾਂਜੀ ਹਾਂਜੀ, ਬਸ ਬਸ ਜੀ। ਨਹੀਂ ਆਮ ਆਪਾਂ ਵੇਖਦੇ ਹਾਂ ਮਾਰਕੀਟ ਸਿੰਗਲ ਐਕਟਿਵ ਹੀ ਜ਼ਿਆਦਾ ਆਉਂਦੇ, ਡਬਲ ਐਕਟਿਵ ਜ਼ਿਆਦਾ।
ਜੇ ਕੋਈ ਏਜੰਸੀ ਚੋਂ ਕਢਾਉਂਦਾ, ਇਹਦੀ ਗਾਰੰਟੀ ਗਰੰਟੀ ਹੁੰਦੀ ਹੈ ਕੋਈ ਵੀ? ਕਿੰਨੇ ਟਾਈਮ,
ਹਾਂਜੀ, ਵਾਰੰਟੀ ਵੀ ਹੁੰਦੀ ਹੈ, ਗਾਰੰਟੀ ਵੀ ਹੈ, ਦੋ ਚੀਜ਼ਾਂ ਜੀ ਇਹਦੀ ਆਪਣੀ।
ਕਿੰਨੇ ਕੁ ਟਾਈਮ ਦੀ ਕਹਦੇ ਵੀ?
ਇੱਕ ਸਾਲ ਦੀ 1500 ਘੰਟੇ ਦੀ ਹੁੰਦੀ ਹੈ ਜੀ।
1500। ਤੇ ਸਰਵਿਸਾਂ
ਸਰਵਿਸ 6 ਹੁੰਦੀ ਹੈ ਜੀ,
ਛੇ ਵੀ
ਛੇ ਸਰਵਿਸਾਂ ਟਾਈਮ ਟੂ ਟਾਈਮ ਹੋਣੀ ਹੈ। ਜਿਹੜੀ ਪਹਿਲੀ ਸਰਵਿਸ 50 ਘੰਟੇ ਦੀ, ਬਾਕੀ ਰਹੀ ਸਰਵਿਸ 250 ਘੰਟੇ ਬਾਅਦ।
ਜੀ।
ਉਹ ਪੇਡ ਹੁੰਦੀ ਹੈ, ਲੇਬਰ ਫ੍ਰੀ ਹੁੰਦੀ ਹੈ, ਪਾਰਟ ਦੇ ਪੈਸੇ ਲੱਗਦੇ ਆ।
ਪਾਰਟ ਦੇ ਪੈਸੇ ਜੀ। ਤੇ ਖਰਚਾ, ਗੱਲ ਖਰਚੇ ਦੀ ਕਰੀਏ, ਜੇ ਮੰਨ ਕੇ ਚੱਲੋ ਵੀ ਘੰਟੇ ਦਾ ਕੀ ਖਰਚਾ ਉਹ?
ਖਰਚਾ ਭਾਈ ਜਿਵੇਂ ਆਪਾਂ ਇਹਨੂੰ 60 ਕੈਟਾਗਰੀ ਚ ਮੰਨਦੇ ਆ 5 ਤੋਂ 6 ਲੀਟਰ ਮੰਨਦੇ, ਬਾਕੀ ਆਪਣੇ ਕਸਟਮਰ ਦੀ ਚਲਾਈ ਤੇ ਡਿਪੈਂਡ ਹੈ ਕਿਵੇਂ ਚਲਾਉਂਦਾ।
ਜੀ।
ਜੇ ਰੈਗੂਲਰ ਆਪਾਂ ਨਾਰਮਲ ਚਲਾਉਂਦੇ, ਜਿੰਨੀ ਆਪਣੀ ਟਾਰਕ 1500 RPM ਹੈ, ਉਹ 5 ਤੋਂ 6 ਲੀਟਰ ਦੀ ਲਗਭਗ ਹੈ ਜੀ।
5 ਤੋਂ 6 ਜੀ।
ਹਾਂਜੀ।
ਮਤਲਬ ਬਾਕੀ ਡਰਾਈਵਰ ਦੇ ਬਹੁਤ ਸਾਰੇ।
ਬਾਕੀ ਦਾ ਆਪਣੇ ਡਰਾਈਵਰ ਤੇ ਡਿਪੈਂਡ ਕਰਦੀ ਹੈ ਕਿਵੇਂ ਚਲਾਉਂਦਾ, ਜੋ ਗੱਲਬਾਤ ਹੈ ਨਾ।
ਬਿਲਕੁਲ, ਇਹ ਤਾਂ ਹੈ ਜੀ।
ਖਵਾਉਣ ਵਾਲੇ 10 ਵੀ ਖਵਾਉਂਦੇ, ਖਵਾਉਣ ਵਾਲੇ 4 ਤੇ ਵੀ ਆ ਜਾਂਦੇ ਜੀ।
ਬਿਲਕੁਲ। ਤੇ ਪਰ ਇਹ ਤੋਂ ਪਰ ਇੰਪਲੀਮੈਂਟ ਕਿਹੜਾ ਆਪਾਂ ਪਾ ਸਕਦੇ ਹਾਂ ਇਹਦੇ, ਮਤਲਬ ਕਿ?
ਵੱਧ ਤੋਂ ਵੱਧ ਅੱਜ ਦੇ ਸਮੇਂ 'ਚ ਮੇਨ ਕਸਟਮਰ ਦੀ ਹਰੇਕ ਦੀ ਸੁਪਰ ਸੀਡਰ ਹੀ ਹੈ, ਉਹੀ ਸਭ ਤੋਂ ਵੱਧ ਹੈਵੀ ਹੈ।
ਸੁਪਰ ਸੀਡਰ। ਉਹ ਚ ਖਰਚਾ ਕਿਵੇਂ ਕਰੀਏ?
ਉਹ ਤਾਂ ਵੀ ਚੱਲਣ ਦੇ ਵਾਲੇ ਟਾਈਮ ਦੇ ਵਿੱਚ ਕਿਸ ਗੇਅਰ ਤੇ ਚਲਾਉਂਦਾ, ਸਮੇਂ ਦੇ ਹਿਸਾਬ ਨਾਲ ਹੈ ਨਾ, ਉਹ ਜ਼ਮੀਨ ਦੀ ਮਲਾਈ ਤੇ ਡਿਪੈਂਡ ਕਰਦਾ।
ਬਿਲਕੁਲ।
ਕਸਟਮਰ ਕਿਹੜੇ ਗੇਅਰ ਤੇ ਚਲਾਉਂਦਾ, ਕਿੰਨੀ ਹੈ।
ਕੰਪਨੀ ਕੋਈ ਨਹੀਂ ਵੀ ਇਸ ਗੇਅਰ ਤੇ ਚਲਾਓ।
ਨਹੀਂ, ਉਹ ਕੰਪਨੀ ਦਾ ਉਹਦਾ ਦੇਖੀ, ਆਪਾਂ ਸਮੇਂ ਦੇ ਹਿਸਾਬ ਨਾਲ ਦੇਖਣਾ ਵੀ ਜ਼ਮੀਨ ਦੀ ਮਲਾਈ ਕਿਵੇਂ ਹੁੰਦੀ ਹੈ।
ਜੀ।
ਜਿਵੇਂ ਝੋਨੇ ਦਾ ਝਾੜ ਹੈ, ਉਹ ਕਿਵੇਂ ਵਿੱਚ ਮਲਾਈ ਕਰਦਾ।
ਜੀ।
ਜੇ ਆਪਾਂ ਤੇਜ਼ ਗੇਅਰ ਤੇ ਚੱਲਾਂਗੇ, ਟਾਈਮ 'ਚ ਘੱਟ ਲਏਗਾ, ਓਨਾ ਤੇਲ ਖਰਚਾ ਬਚਾ ਲਏਗਾ। ਉਹ ਤੋਂ ਪਿੱਛੇ ਕਸਟਮਰ ਦੇ ਪਿੱਛੇ ਦੇਖਣਾ ਨਾ ਕਿ ਆਪਣੀ ਖੇਤ ਦੀ ਸਫਾਈ।
ਇਹਦਾ ਵਿਦਆਊਟ ਉਹ ਚ ਆ ਗਿਆ ਨਾ?
ਹਾਂ, ਟਰਮ 3 ਇਹ ਚਾਹੀਏ, ਵਿਦਆਊਟ CRD ਹੈ।
ਵਿਦਆਊਟ CRD term 3।
3 ਹੈ।
ਉਹਦਾ ਕੀ ਫਰਕ?
ਉਹ ਟਰਮ 4 ਹੁੰਦਾ ਜੀ ਜਿਹੜਾ।
ਟਰਮ ਜੀ।
ਹਾਂ, 4 ਹੁੰਦਾ।
ਸੁਪਰ ਸੀਡਰ ਵਾਸਤੇ ਕਿਹੜਾ ਬੈਸਟ ਰਹਿੰਦਾ ਮਤਲਬ ਲੋ
ਵੀਰ ਜੀ, ਸੁਪਰ ਸੀਡਰ ਵਾਸਤੇ ਹੈ ਤਿੰਨੇ ਕਾਮਯਾਬ ਹੈ, ਪਰ ਅੱਜ ਸਮੇਂ ਦੇ ਹਿਸਾਬ ਨਾਲ ਜੇ ਲੋ ਸਪੀਡ ਚਾਹੀਦੀ ਹੈ ਨਾ, ਉਹਦੇ ਵਾਸਤੇ 3 ਸਪੀਡ ਕੰਪਨੀ ਨੇ ਤਾਂ ਹੀ ਬਣਾਇਆ। ਸੁਪਰ ਸੀਡਰ ਵਾਸਤੇ ਜ਼ਿਆਦਾ 3 ਸਪੀਡ ਅੱਜ ਦੇ ਸਮੇਂ 'ਚ ਕਾਮਯਾਬ ਹੈ।
ਜੀ ਜੀ। ਤੇ ਇੱਕ ਗੱਲ ਕਰਾਂਗੇ ਤੇ ਇੱਕ ਆਪਣਾ ਵੇ ਤਿੰਨ ਟਰੈਕਟਰ ਕਰਦੇ ਹਾਂ, ਤਿੰਨਾਂ 'ਚ ਇਹਦੇ 'ਚ ਤੇ ਉਹਦੇ 'ਚ ਕਿਉਂ
ਠੀਕ ਹੈ ਨਾ? ਇਹ ਵੀਰ ਜੀ ਆਪਣਾ 4 ਸਿਲੰਡਰ 'ਚ ਸਾਈਡ ਸ਼ਿਫਟ ਹੈ ਜਿਹੜਾ ਆਪਣਾ ਇਹ ਹੈ।
ਜੀ।
ਇਹ ਸੈਂਟਰ ਗੇਅਰ 'ਚ, ਇਹ ਸੈਂਟਰ ਗੇਅਰ 'ਚ 4 ਸਿਲੰਡਰ ਹੈ।
ਜੀ।
ਠੀਕ ਹੈ, ਹੈ ਸੇਮ ਹੈ, ਇਹਦਾ ਸਾਰਾ ਸੈਂਟਰ ਗੇਅਰ ਹੈ, ਇਹ ਸਾਈਡ ਸ਼ਿਫਟ ਨਹੀਂ ਹੈ, ਇਹ ਸੈਂਟਰ ਸ਼ਿਫਟ 'ਚ ਹੈ। ਜਿਹੜਾ ਆਪਣਾ ਰੈਗੂਲਰ ਮਾਡਲ ਚੱਲਦਾ ਉਹੀ ਹੈ, ਉਹ ਸਾਈਡ ਸ਼ਿਫਟ ਹੈ।
ਅੱਛਾ ਜੀ, ਉਹ ਸਾਈਡ 'ਚ ਫਸਟ ਵਾਲਾ ਹਨਾ।
ਹਾਂਜੀ, ਉਹ ਫਸਟ ਹੈ। ਇਹ ਆਪਣਾ ਤਿੰਨ ਸਿਲੰਡਰ 'ਚ ਹੈ, ਇਹ ਵੀ ਸਾਈਡ ਸ਼ਿਫਟ ਹੈ, ਤਿੰਨ ਸਿਲੰਡਰ 'ਚ ਹੈ।
ਤੇ ਇੱਕ ਆ ਬਾਕੀ ਸਾਰਾ ਕੁਝ ਸੇਮ ਆ
ਹਾਂ, ਬਾਕੀ ਸੇਮ ਹੀ ਹੈ। ਇਸ ਤਿੰਨ ਸਿਲੰਡਰ ਜੋ ਚਾਰ ਸਿਲੰਡਰ ਸੀ, ਇਹ ਵਿੱਚ ਹੋਰ ਹੈ।
ਜੀ। ਅੱਜ ਆਪਾਂ ਫਸਟ ਵਾਲੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ।
ਠੀਕ।
ਤੇ ਇਹਦੀ ਟੈਂਕ ਵਾਲੀ, ਫਿਊਲ ਟੈਂਕ ਦੀ ਗੱਲ ਕਰੀਏ ਵੀ ਕਿੰਨੇ?
ਫਿਊਲ ਟੈਂਕ ਦਾ 60 ਲੀਟਰ ਦਾ ਜੀ।
60 ਲੀਟਰ।
ਹਾਂਜੀ ਹਾਂਜੀ।
ਤੇ ਛੋਟਾ ਮਗਲੈਲ?
ਇਹ ਬਿਨਾਂ ਟਰਾਂਸਮਿਸ਼ਨ ਦਾ ਤੇਲ ਉਹ 55 ਲੀਟਰ ਪੈਂਦਾ ਜੀ।
ਤੇ ਉਹਦਾ ਜੇ ਮੰਨ ਕੇ ਚੱਲੋ ਜਿਵੇਂ ਹੁਣ ਵੀ ਅੱਜ ਦੇ ਟ੍ਰੈਂਡ ਦੇ ਹਿਸਾਬ ਨਾਲ ਮਤਲਬ ਫੰਕਸ਼ਨ ਬਹੁਤ ਆ ਗਿਆ ਟਰੈਕਟਰਾਂ ਦੇ ਵਿੱਚ ਹਨਾ, ਤੇ ਸੈਂਸਰ ਸਿਸਟਮ ਆ ਗਿਆ, ਜੇ ਕੁਛ ਕੋਈ ਵਿੱਚੋਂ ਅੰਦਰੂਨੀ ਕੋਈ ਨੁਕਸ ਪੈਂਦਾ ਉਹਦੇ ਲਈ ਆਪਣਾ ਹੈ ਜੇ ਹੈਗਾ?
ਹਾਂਜੀ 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 ਹਾਂਜੀ। ਹਾਂ। ਨਹੀਂ, ਇਹ ਕੋਈ ਦਿੱਕਤ ਨਹੀਂ। ਆਪਣੀ ਜਿਹੜੀ ਕੰਪਨੀ ਦੀ ਰਿਕੁਆਇਰਮੈਂਟ ਆ 1600 ਘੰਟੇ ਦੀ ਹੁੰਦੀ ਹੈ ਵੀ ਜਿਹੜੀ ਟਰਾਂਸਮਿਸ਼ਨ ਆਇਲ ਚੇਂਜ ਕਰਨਾ ਹੈ।
ਜੀ।
ਬਾਕੀ ਉਹ ਕਸਟਮਰ ਦੇ ਚਲਾਉਣ ਤੇ, ਇੰਪਲੀਮੈਂਟ ਚਲਾਉਣ ਦਾ, ਕੋਈ ਟਿੱਪਿੰਗ ਟਰੇਲੀ ਤੇ ਚਲਾਉਂਦਾ, ਉੱਥੇ ਤੇਲ ਛੇਤੀ ਵੀ ਖਰਾਬ ਹੋ ਜਾਂਦਾ।
ਜੀ।
ਜੇ ਆਪਾਂ ਰੈਗੂਲਰ ਆਪਾਂ ਕਮਰਸ਼ੀਅਲ ਤੇ ਨਹੀਂ ਚਲਾਵਾਂ, ਕਮਰਸ਼ੀਅਲ 'ਚ ਛੇਤੀ ਤੇਲ ਖਰਾਬ ਹੁੰਦਾ।
ਜੀ।
ਜੇ ਕੋਈ ਐਗਰੀਕਲਚਰ ਵਾਲਾ ਕਸਟਮਰ ਦਾ ਤੇਲ ਨਹੀਂ ਖਰਾਬ ਛੇਤੀ ਹੁੰਦਾ ਹੈਗਾ।
ਜੀ।
ਉਹਦਾ ਕਸਟਮਰ ਦੀ ਚਲਾਈ ਤੇ ਡਿਪੈਂਡ ਹੁੰਦਾ ਜੋ ਵੀ ਹੈ।